ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿੰਨਾ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮੈਡੀਕਲ ਕਾਲਜ ਦਾਖਲੇ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਲਈ ਖੁਸ਼ਖਬਰੀ, ਵਧਣਗੀਆਂ ਚਾਰ ਹਜ਼ਾਰ ਸੀਟਾਂ। ਮੈਡੀਕਲ ਕਾਲ ਮੈਡੀਕਲ ਕੋਰਸਾਂ 'ਚ ਦਾਖਲੇ ਦੀ ਤਿਆਰੀ ਕਰਨ ਵਾਲੇ ਵਿਦਿਆਰਥੀਆਂ ਲਈ ਇੱਕ ਖੁਸ਼ਖਬਰੀ ਹੈ। ਇਸ ਵਿੱਦਿਅਕ ਸੈਸ਼ਨ ਦੇ ਦੇਸ਼ 'ਚ ਮੈਡੀਕਲ ਕੋਰਸਾਂ ਦੀਆਂ ਅੱਠ ਹਜ਼ਾਰ ਸੀਟਾਂ ਵਧਾਏ ਜਾਣ ਦੀ ਉਮੀਦ ਹੈ। ਇਸ ਦੇ ਮੱਦੇਨਜ਼ਰ ਮੈਡੀਕਲ ਕਾਲਜਾਂ ਦਾ ਮੁਲਾਂਕਣ ਕੀਤਾ ਜਾ ਰਿਹਾ ਹੈ। ਨੀਟ ਯੂਕੀ ਯੂ ਜੀ ਲਈ ਕੋਰਸਿੰਗ ਸ਼ੁਰੂ ਹੋ ਚੁੱਕੀ ਹੈ। ਪਹਿਲਾ ਦੌਰ ਪੂਰਾ ਹੋ ਚੁੱਕਾ ਹੈ। ਕੋਰਸਿੰਗ ਦਾ ਦੂਜਾ ਦੌਰ ਪੱਚੀ ਅਗਸਤ ਤੱਕ ਸ਼ੁਰੂ ਹੋਣ ਦੀ ਉਮੀਦ ਹੈ। ਇਸ ਸਾਲ ਜੁਲਾਈ ਅਤੇ ਸੀ ਬੀ ਆਈ ਵੱਲੋਂ ਇਹ ਕੇਂਦਰੀ ਸਿਹਤ ਮੰਤਰਾਲੇ ਐਨ ਐਮ ਸੀ ਦੇ ਅਧਿਕਾਰੀਆਂ, ਵਿਚੋਲਗੀਆਂ ਦੇ ਨਿੱਜੀ ਮੈਡੀਕਲ ਕਾਲਜਾਂ ਦੇ ਨੁਮਾਇੰਦਿਆਂ ਦੇ ਇੱਕ ਨੈੱਟਵਰਕ ਦਾ ਖੁਲਾਸਾ ਕੀਤੇ ਜਾਣ ਤੋਂ ਬਾਅਦ ਖਦਸ਼ਾ ਪ੍ਰਗਟਾਇਆ ਗਿਆ ਹੈ ਜੈਸੀ ਇਸ ਵਿੱਦਿਅਕ ਸੈਸ਼ਨ ਦੇ ਮੈਡੀਕਲ ਸੀਟਾਂ ਦੀ ਗਿਣਤੀ 'ਚ ਕਮੀ ਆਵੇਗੀ। ਇਹ ਅਧਿਕਾਰੀ ਕਥਿਤ ਤੌਰ ਤੇ ਭ੍ਰਿਸ਼ਟਾਚਾਰ ਦੇ ਮੈਡੀਕਲ ਕਾਲਜ ਨੂੰ ਕੰਟਰੋਲ ਕਰਨ ਵਾਲੇ ਰੈਗੂਲੇਟਰੀ ਢਾਂਚੇ 'ਚ ਨਾਜਾਇਜ਼ ਤਰੀਕੇ ਨਾਲ ਹੇਰਾਫੇਰੀ ਸਮੇਤ ਕਈ ਗੰਭੀਰ ਹਰਕਤਾਂ 'ਚ ਸ਼ਾਮਲ ਹਨ। ਜਦੋਂ ਸੀ ਬੀ ਆਈ ਜਾਂਚ ਸ਼ੁਰੂ ਹੋਈ ਤਾਂ ਐਨ ਐਮ ਸੀ ਦੇ ਸੀਟਾਂ ਦੀ ਗਿਣਤੀ ਵਧਾਉਣ ਦਾ ਨਵੇਂ ਕੋਰਸ ਸ਼ੁਰੂ ਕਰਨ ਦੀ ਪ੍ਰਕਿਰਿਆ ਤੇ ਰੋਕ ਲਗਾ ਦਿੱਤੀ ਗਈ ਹੈ। ਰਾਸ਼ਟਰੀ ਮੈਡੀਕਲ ਕਮਿਸ਼ਨ ਦੇ ਮੁਖੀ ਅਭਿਜੀਤ ਸੇਠ ਨੇ ਕਿਹਾ ਹੈ ਕਿ ਵਿੱਦਿਅਕ ਸੈਸ਼ਨ ਤੋਂ ਮੈਡੀਕਲ ਦੇ ਗ੍ਰੈਜੂਏਟ ਦੇ ਪੋਸਟ ਗ੍ਰੈਜੂਏਟ ਕੋਰਸਾਂ 'ਚ ਲਗਭਗ ਅੱਠ ਹਜ਼ਾਰ ਸੀਟਾਂ ਵਧਾਏ ਜਾਣ ਦੀ ਉਮੀਦ ਹੈ। ਉਹਨਾਂ ਕਿਹਾ ਹੈ ਕਿ ਨਿਯੁਕਤੀ ਦੇ ਨਾਲ ਹੀ ਮੈਡੀਕਲ ਅਸੈਸਮੈਂਟ ਅਤੇ ਰੈਂਟਿੰਗ ਰੈਂਕਿੰਗ ਬੋਰਡ ਦਾ ਵੀ ਚੇਅਰਮੈਨ ਦੀ ਚੇਅਰਮੈਨ ਨਿਯੁਕਤੀ ਕੀਤਾ ਜਾਵੇਗਾ ਕੀਤਾ ਗਿਆ ਹੈ। ਅਸੀਂ ਤਰਜੀਹ ਦੇ ਆਧਾਰ ਤੇ ਗ੍ਰੈਜੂਏਟ ਕੋਰਸਾਂ ਕੋਰਸਾਂ ਦੀਆਂ ਮੈਡੀਕਲ ਸੀਟਾਂ ਦਾ ਨਿਰੀਖਣ ਪੂਰਾ ਕਰ ਲਿਆ ਹੈ ਅਤੇ ਮੁਲਾਂਕਣ ਦਾ ਕੰਮ ਪ੍ਰਗਤੀ ਤੇ ਹੈ। ਇਸ ਵਿੱਦਿਅਕ ਸਾਲ 'ਚ ਪ੍ਰਾਪਤ ਅਰਜ਼ੀਆਂ ਦੀ ਗਿਣਤੀ ਦੇ ਆਧਾਰ ਤੇ ਸਾਨੂੰ ਲਗਭਗ ਅੱਠ ਹਜ਼ਾਰ ਸੀਟਾਂ ਸੀਟਾਂ ਤੇ ਦੇ ਵਾਧੇ ਦੀ ਉਮੀਦ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।